ਸੂਰਜ ਸਾਡਾ ਜੀਵਨ, ਸਾਡੀ ਰੋਸ਼ਨੀ ਅਤੇ ਸਾਡੀ ਐਨਰਜੀ ਦਾ ਸਰੋਤ ਹੈ। ਪਰ ਸੋਚੋ, ਜੇਕਰ ਅਸੀਂ ਆਪਣਾ ਖੁਦ ਦਾ ਸੂਰਜ ਬਣਾ ਲਈਏ। ਚੀਨ ਨੇ ਇਸ ਸੁਪਨੇ ਨੂੰ ਹਕੀਕਤ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਚੀਨ ਨੇ ਇੱਕ ਐਸਾ ਰਿਐਕਟਰ ਬਣਾਇਆ ਹੈ ਜੋ ਸਾਡੇ ਅਸਲ ਸੂਰਜ ਦੇ ਨਾਲੋਂ ਦਸ ਗੁਣਾ ਜ਼ਿਆਦਾ ਗਰਮ ਹੈ। ਇਹਨਾਂ ਨੇ ਉਸੇ ਹੀ ਤਰੀਕੇ ਦੇ ਨਾਲ ਐਨਰਜੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤਰੀਕੇ ਦੇ ਨਾਲ ਸਾਡੇ ਅਸਲ ਸੂਰਜ ਦੇ ਵਿੱਚ ਬਣਦੀ ਹੈ। ਇਹ ਰਿਐਕਟਰ ਕੰਮ ਕਿਵੇਂ ਕਰਦਾ ਹੈ? ਕੀ ਇਹ ਸੱਚਮੁੱਚ future energy ਹੈ ਜਾਂ ਇੱਕ ਮਹਿੰਗਾ ਪ੍ਰਯੋਗ ਹੈ? ਆਓ ਅੱਜ ਦੀ ਇਸ ਵੀਡੀਓ ਵਿੱਚ ਜਾਣਦੇ ਹਾਂ ਚੀਨ ਦੇ ਆਰਟੀਫੀਸ਼ੀਅਲ ਸਨ ਦੀ ਪੂਰੀ ਕਹਾਣੀ। ਚੀਨ ਦਾ ਆਰਟੀਫੀਸ਼ੀਅਲ ਸਨ ਅਸਲ ਦੇ ਵਿੱਚ ਇੱਕ ਨਿਊਕਲੀਅਰ ਫਿਊਜ਼ਨ ਪ੍ਰੋਜੈਕਟ ਹੈ, ਜਿਸ ਨੂੰ ਈਸਟ ਕਿਹਾ ਜਾਂਦਾ ਹੈ। ਈਸਟ ਦੀ ਫੁੱਲ ਫਾਰਮ ਹੈ ਐਕਸਪੈਰੀਮੈਂਟਲ ਐਡਵਾਂਸਡ ਸੁਪਰ ਕੰਡਕਟਿੰਗ ਟੋਕਾਮੈਕ। ਇਹ ਇੱਕ ਵਿਗਿਆਨਿਕ ਪ੍ਰਯੋਗ ਹੈ ਜੋ ਅਸਲ ਵਿੱਚ ਉਸੇ ਪ੍ਰਕਿਰਿਆ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰਦਾ ਹੈ ਜੋ ਸਾਡੇ ਅਸਲ ਸੂਰਜ ਦੇ ਵਿੱਚ ਹੁੰਦੀ ਹੈ, ਜਿਸ ਨੂੰ nuclear fusion ਕਹਿੰਦੇ ਹਨ। ਇਹ ਦੋ ਹਾਈਡਰੋਜਨ ਐਟਮਸ ਨੂੰ ਮਿਲਾ ਕੇ ਹੀਲੀਅਮ ਬਣਾਉਂਦਾ ਹੈ, ਜਿਸ ਨਾਲ ਬਹੁਤ ਜ਼ਿਆਦਾ ਐਨਰਜੀ ਪੈਦਾ ਹੁੰਦੀ ਹੈ, ਜਿਵੇਂ ਕਿ ਸੂਰਜ ਕਰਦਾ ਹੈ। ਇਸ ਪ੍ਰੋਜੈਕਟ ਦੇ ਅੰਦਰ ਇੱਕ tokamak reactor ਹੈ, ਜਿਸ ਦੇ ਅੰਦਰ ਸਾਇੰਟਿਸਟ ਬਹੁਤ ਜ਼ਿਆਦਾ ਤਾਪਮਾਨ ਬਣਾਉਂਦੇ ਹਨ, ਡੇਢ ਸੌ ਮਿਲੀਅਨ ਡਿਗਰੀ ਸੈਲਸੀਅਸ ਤੋਂ ਵੀ ਵੱਧ। ਇਹ ਸਾਡੇ ਸੂਰਜ ਦੀ ਕੋਰ ਤੋਂ ਦਸ ਗੁਣਾ ਜ਼ਿਆਦਾ ਗਰਮ ਹੈ। ਇੰਨੇ ਜ਼ਿਆਦਾ ਤਾਪਮਾਨ ਦੇ ਵਿੱਚ ਹਾਈਡਰੋਜਨ ਗੈਸ ਪਲਾਜ਼ਮਾ ਦੇ ਵਿੱਚ ਬਦਲ ਜਾਂਦੀ ਹੈ। ਫਿਰ ਮੈਗਨੈਟਿਕ ਫੀਲਡ ਇਸ ਪਲਾਜ਼ਮਾ ਗੈਸ ਨੂੰ ਕੰਟਰੋਲ ਕਰਦੀ ਹੈ ਤਾਂ ਜੋ ਇਹ ਰਿਐਕਟਰ ਦੀਆਂ ਕੰਧਾਂ ਨੂੰ ਨਾ ਛੂਹੇ। ਜੇਕਰ ਸਾਇੰਟਿਸਟ ਇਸ ਪ੍ਰਕਿਰਿਆ ਨੂੰ ਲੰਬੇ ਸਮੇਂ ਤੱਕ ਚਲਾਉਣ ਵਿੱਚ ਕਾਮਯਾਬ ਰਹੇ, ਤਾਂ ਇਹ ਬਹੁਤ ਜ਼ਿਆਦਾ ਮਾਤਰਾ ਵਿੱਚ ਐਨਰਜੀ ਪੈਦਾ ਕਰ ਸਕਦੇ ਹਨ। ਚੀਨ ਦਾ ਫਿਊਜ਼ਨ ਰਿਐਕਟਰ ਨਵੇਂ-ਨਵੇਂ ਰਿਕਾਰਡ ਤੋੜ ਰਿਹਾ ਹੈ। ਦੋ ਹਜ਼ਾਰ ਇੱਕੀ ਵਿੱਚ ਈਸਟ ਨੇ ਇੱਕ ਸੌ ਵੀਹ ਮਿਲੀਅਨ ਡਿਗਰੀ ਸੈਲਸੀਅਸ ਤਾਪਮਾਨ ਨੂੰ ਇੱਕ ਸੌ ਇੱਕ ਸੈਕਿੰਡ ਤੱਕ ਬਣਾਈ ਰੱਖਿਆ। ਫਿਰ ਦੋ ਹਜ਼ਾਰ ਬਾਈ ਵਿੱਚ ਇਹ ਸੱਤਰ ਮਿਲੀਅਨ ਡਿਗਰੀ ਸੈਲਸੀਅਸ ਨੂੰ ਅਠਾਰਾਂ ਮਿੰਟ ਤੱਕ ਬਣਾਈ ਰੱਖਣ ਵਿੱਚ ਕਾਮਯਾਬ ਰਿਹਾ। ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਜੋ ਸਾਨੂੰ fusion energy ਦੇ ਹੋਰ ਨੇੜੇ ਲੈ ਜਾਂਦੀ ਹੈ। ਇੱਥੇ ਇੱਕ ਸਵਾਲ ਉੱਠਦਾ ਹੈ, ਜੇਕਰ ਫਿਊਜ਼ਨ ਇੰਨੀ ਵੱਡੀ ਟੈਕਨੋਲੋਜੀ ਹੈ ਤਾਂ ਹਾਲੇ ਤੱਕ ਅਸੀਂ ਇਸ ਨੂੰ ਵਰਤੋਂ ਵਿੱਚ ਕਿਉਂ ਨਹੀਂ ਲਿਆ? ਇਸ ਟੈਕਨੋਲੋਜੀ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇਸ ਟੈਕਨੋਲੋਜੀ ਨੂੰ ਲੰਬੇ ਸਮੇਂ ਤੱਕ ਕਾਇਮ ਰੱਖਣਾ। ਦੂਸਰੀ ਮੁਸ਼ਕਲ ਇਹ ਹੈ ਕਿ ਇਸ ਰਿਐਕਟਰ ਨੂੰ ਬਹੁਤ ਜ਼ਿਆਦਾ ਤਾਪਮਾਨ ਤੇ ਬਹੁਤ ਜ਼ਿਆਦਾ ਰੇਡੀਏਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇਹ ਐਨਰਜੀ ਬਹੁਤ ਮਹਿੰਗੀ ਹੈ। ਵਪਾਰਕ ਤੌਰ ਤੇ ਇਸ ਐਨਰਜੀ ਨੂੰ ਬਣਾਉਣ ਦੇ ਵਿੱਚ ਸਾਨੂੰ ਹਾਲੇ ਵੀ ਬਹੁਤ ਜ਼ਿਆਦਾ ਸਾਲ ਲੱਗ ਸਕਦੇ ਹਨ। ਚੀਨ ਹੀ ਇਕਲੌਤਾ ਐਸਾ ਦੇਸ਼ ਨਹੀਂ ਹੈ ਜੋ fusion energy ਦੇ ਉੱਪਰ ਕੰਮ ਕਰ ਰਿਹਾ ਹੈ। ਦੁਨੀਆ ਭਰ ਦੇ ਹੋਰ ਵੀ ਕਈ ਐਸੇ ਦੇਸ਼ ਹਨ ਜੋ ਇਸ ਲਿਸਟ ਦੇ ਵਿੱਚ ਸ਼ਾਮਲ ਹੁੰਦੇ ਹਨ। I T E R, International Thermonuclear Experimental Centre, France ਵਿੱਚ ਚੱਲ ਰਿਹਾ ਇੱਕ ਬਹੁਤ ਵੱਡਾ ਨਿਊਕਲੀਅਰ ਫਿਊਜ਼ਨ ਪ੍ਰੋਜੈਕਟ, ਜਿਸ ਵਿੱਚ ਪੈਂਤੀ ਹੋਰ ਦੇਸ਼ ਕੰਮ ਕਰ ਰਹੇ ਹਨ। ਉਮੀਦ ਹੈ ਕਿ ਇਸ ਪ੍ਰੋਜੈਕਟ ਨੂੰ ਦੋ ਹਜ਼ਾਰ ਤੀਹ ਦੇ ਵਿੱਚ ਚਾਲੂ ਕੀਤਾ ਜਾਵੇਗਾ। ਸਪਾਰਕਮਿਟ ਅਤੇ Commonwealth Fusion Systems U S A, America ਦਾ ਇੱਕ ਪ੍ਰਾਈਵੇਟ ਫਿਊਜ਼ਨ ਪ੍ਰੋਜੈਕਟ ਜੋ ਛੋਟੇ ਤੌਰ ਤੇ ਵਪਾਰਕ ਅਤੇ ਯੋਗ ਰਿਐਕਟਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੀਸਰੇ ਨੰਬਰ ਤੇ ਹੈ jet, Joint European Torus U K। ਇਹ ਸਭ ਤੋਂ ਪੁਰਾਣਾ ਫਿਊਜ਼ਨ ਪ੍ਰੋਜੈਕਟ ਹੈ ਜੋ ਹਾਲੇ ਵੀ ਪਲਾਜ਼ਮਾ ਵਿਹਾਰ ਦੇ ਉੱਪਰ ਜ਼ਰੂਰੀ ਜਾਣਕਾਰੀ ਦੇ ਰਿਹਾ ਹੈ। ਪਰ ਚੀਨ ਦਾ ਈਸਟ ਇੱਕ ਮਹੱਤਵਪੂਰਨ ਕਦਮ ਹੈ ਜਿਸ ਨੂੰ ਦੋ ਹਜ਼ਾਰ ਪੈਂਤੀ ਵਿੱਚ ਚਾਲੂ ਕਰਨ ਦੀ ਉਮੀਦ ਹੈ। ਪਰ ਕੀ ਚੀਨ ਦਾ ਇਹ ਆਰਟੀਫੀਸ਼ੀਅਲ ਸਨ ਸੰਸਾਰ ਨੂੰ ਬਦਲ ਸਕਦਾ ਹੈ? ਜੇਕਰ ਵਿਗਿਆਨੀ ਨਿਊਕਲੀਅਰ ਫਿਊਜ਼ਨ ਦੀਆਂ ਇਸ ਚੁਣੌਤੀਆਂ ਦਾ ਹੱਲ ਲੱਭ ਲੈਣ, ਤਾਂ ਅਸੀਂ ਸਾਫ਼ ਅਤੇ ਨਿਰਭਰ ਐਨਰਜੀ ਬਣਾਉਣ ਦੇ ਇੱਕ ਨਵੇਂ ਯੁੱਗ ਦੇ ਵਿੱਚ ਸ਼ਾਮਲ ਹੋ ਜਾਵਾਂਗੇ। ਨਾ ਕੋਈ ਫਾਸਿਲ ਫਿਊਲ, ਨਾ ਕੋਈ ਮੌਸਮੀ ਤਬਦੀਲੀ ਦੀ ਚਿੰਤਾ ਅਤੇ ਨਾ ਹੀ ਐਨਰਜੀ ਦੀ ਕੋਈ ਘਾਟ ਰਹੇਗੀ। ਪਰ ਅਸੀਂ ਅਜੇ ਵੀ fusion energy ਤੋਂ ਬਹੁਤ ਦੂਰ ਹਾਂ। ਹਾਲਾਂਕਿ ਟੈਕਨੋਲੋਜੀ ਬਹੁਤ ਛੇਤੀ ਅੱਗੇ ਵਧ ਰਹੀ ਹੈ, ਪਰ fusion energy ਤੱਕ ਪਹੁੰਚਣ ਦਾ ਰਾਹ ਹਾਲੇ ਵੀ ਬਹੁਤ ਲੰਬਾ ਹੈ। ਤੁਸੀਂ ਕੀ ਸੋਚਦੇ ਹੋ, fusion energy ਸਾਡੇ ਭਵਿੱਖ ਨੂੰ ਚਮਕਾਵੇਗੀ ਜਾਂ ਇਹ ਪ੍ਰੋਜੈਕਟ ਸਿਰਫ ਇੱਕ ਪ੍ਰਯੋਗ ਬਣ ਕੇ ਹੀ ਰਹਿ ਜਾਵੇ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਹੋਰਾਂ ਦੇ ਨਾਲ ਵੀ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।